ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਦੇਵ ਸਿੰਘ ਕੰਗ, ਸਾਬਕਾ ਮੁੱਖ ਸੇਵਾਦਾਰ ਗੁਰਦੁਆਰਾ ਸਿੱਖ ਸੋਸਾਇਟੀ ਤੇ coordinator of Gurdwara Sikh society. Gurdwara Sikh society ਜਿਹੜਾ ਇਹ ਟਰਾਈ ਸਟੇਟ ਦਾ ਇੱਕ ਕੇਂਦਰੀ ਸਥਾਨ ਆ। ਜਦੋਂ ਕੋਈ ਵੀ ਨਾਰਥ ਅਮਰੀਕਾ ਦੀ ਧਰਤੀ ਤੇ ਆਉਂਦਾ ਨਾ, ਤੇ ਉਹ ਜਦੋਂ J F K ਤੋਂ ਉਤਰਦਾ ਵਾ, ਉਹ ਪਹਿਲਾਂ ਇਹ ਆ ਵੀ ਜਿਹੜੇ ਮੇਰੇ ਵੀਰ ਭੈਣ ਸ਼ੁਰੂ ਤੋਂ ਇਸੇ ਵਿੱਚ ਹੀ ਆਉਂਦੇ ਸੀ ਗੁਰੂ ਘਰ ਦੇ ਵਿੱਚ, ਇੱਥੋਂ ਹੀ ਜਿੰਨੇ ਗੁਰੂ ਘਰ ਬਾਕੀ ਦੇ ਨੇ ਸਭ ਇੱਥੋਂ ਹੀ ਜਾ ਕੇ ਨਿਕਲੇ ਨੇ, ਕਿਉਂਕਿ ਜਿਵੇਂ ਜਿਵੇਂ ਸਾਡੀ ਸਿੱਖਾਂ ਦੀ ਡਿਮਾਂਡ ਹੋਈ ਆ, ਉਵੇਂ ਉਵੇਂ ਉਹਦੀ ਵਜ੍ਹਾ ਦੇ ਨਾਲ ਲੋਕਾਂ ਨੇ ਆਪੋ ਆਪਣੀਆਂ ਸੰਗਤਾਂ ਨੇ ਆਪਣੇ ਗੁਰੂ ਘਰ ਜਿਹੜੇ ਆ ਉਹ ਆਪੋ ਆਪਣੇ ਏਰੀਏ ਦੇ ਵਿੱਚ ਸਟੈਬਲਿਸ਼ ਕੀਤੇ ਨੇ। ਜਿਸ ਤਰ੍ਹਾਂ ਕਿ ਅਸੀਂ ਪੰਜਾਬ ਦੀ ਧਰਤੀ ਤੇ ਜਾਂਦੇ ਹਾਂ, ਜਿੰਨਾ ਚਿਰ ਅਸੀਂ ਹਰਿਮੰਦਰ ਸਾਹਿਬ ਜਾ ਕੇ ਮੱਥਾ ਨਹੀਂ ਨਾ ਟੇਕਦੇ, ਤੇ ਓਨਾ ਚਿਰ ਸਾਨੂੰ ਆਪਣੇ ਮਨ ਨੂੰ ਇੱਕ ਸੰਤੁਸ਼ਟੀ ਨਹੀਂ ਹੁੰਦੀ ਕਿ ਅਸੀਂ ਉਸ ਕੇਂਦਰੀ ਸਥਾਨ ਤੋਂ ਜਾ ਕੇ ਦਰਸ਼ਨ ਕਰਕੇ ਨਹੀਂ ਆਏ। ਇਸੇ ਤਰ੍ਹਾਂ ਜਿੰਨੇ ਮੇਰੇ ਵੀਰ ਭੈਣਾਂ ਆਉਂਦੇ ਆ, ਭਾਵੇਂ ਉਹ ਬਾਹਰ 'ਚ ਜਾ ਕੇ ਜਿੱਥੇ ਵੀ ਵਸੇ ਆ, ਬਾਕੀ ਸਟੇਟਾਂ 'ਚ ਵਸੇ ਆ, ਪਰ ਜਦੋਂ ਗੁਰਦੁਆਰਾ ਉਸੇ ਨਿਊਯਾਰਕ ਦੀ ਧਰਤੀ ਤੇ ਆਉਂਦੇ ਆ ਤੇ ਉਹ ਗੁਰਦੁਆਰਾ ਸਿੱਖ ਸੋਸਾਇਟੀ ਵਾਸਤੇ ਨਤਮਸਤਕ ਹੋਣ ਆਉਂਦੇ ਆ। ਗੁਰਦੁਆਰਾ ਸਿੱਖ ਸੋਸਾਇਟੀ ਇੱਕ ਉਹ ਟਰਾਈ ਸਟੇਟ ਦਾ ਕੇਂਦਰੀ ਸਥਾਨ ਆ ਕਿ ਜਿਹੜੀ ਇੱਕ ਮਦਰ ਸੋਸਾਇਟੀ ਦੇ ਤੌਰ ਤੇ ਸਾਰੇ ਗੁਰੂ ਘਰਾਂ ਨੂੰ ਨਾਲ ਲੈ ਕੇ ਚੱਲਦੀ ਆ, ਸਾਰੀਆਂ ਪੰਥਕ ਜਥੇਬੰਦੀਆਂ ਨੂੰ ਨਾਲ ਲੈ ਕੇ ਚੱਲਦੀ ਆ, ਸਮੂਹ ਸਭਾਵਾਂ ਨੂੰ ਨਾਲ ਲੈ ਕੇ ਚੱਲਦੀ ਆ। ਇਸੇ ਤਰ੍ਹਾਂ ਹੀ ਇਹ ਆ ਕਿ ਜਦੋਂ ਗੁਰਦੁਆਰਾ ਸਿੱਖ ਸੋਸਾਇਟੀ ਜਿਹੜੀ ਆ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਉੱਨੀ ਸੌ ਚੁਰਾਸੀ ਦੇ ਵਿੱਚ ਢਾਹ ਢੇਰੀ ਕੀਤਾ ਗਿਆ ਸੀ ਇੰਡੀਆ ਗੌਰਮੈਂਟ ਵੱਲੋਂ, ਤੇ ਉਸ ਟਾਈਮ ਤੋਂ ਲੈ ਕੇ ਜਿਹੜੀ ਉਹ ਪ੍ਰਬੰਧਕ ਕਮੇਟੀ ਸੀ, ਉਸ ਵੇਲੇ ਜਗਜੀਤ ਸਿੰਘ ਜੀ ਮੰਗਟ ਉਹਦੇ ਪ੍ਰਧਾਨ ਸੀ। ਇਹ ਜਿੰਨੇ ਸਾਡੇ ਸਿੰਘ ਸੀ, ਸਾਰਿਆਂ ਨੇ ਮਿਲ ਕੇ ਫੈਸਲਾ ਕੀਤਾ ਕਿ ਜਿਹੜੇ ਸਿੱਖ ਆ, ਆਪਾਂ ਨੂੰ ਲੜਾਈ ਝਗੜਾ ਕਰਨ ਦੀ ਲੋੜ ਨਹੀਂ, ਸਾਨੂੰ ਇੱਕ ਵੱਖਰਾ ਨਿਊਯਾਰਕ ਸਿਟੀ ਵੱਲੋਂ ਵੱਖਰਾ ਪਰੇਡ ਦਾ ਮੌਕਾ ਮਿਲਣਾ ਚਾਹੀਦਾ, ਕਿਉਂਕਿ ਉਸ ਤੋਂ ਪਹਿਲਾਂ ਇੰਡੀਆ ਡੇ ਦੇ ਪਰੇਡ ਦੇ ਵਿੱਚ ਸਿੱਖਾਂ ਨੇ ਆਪਣਾ ਰੋਸ ਜ਼ਾਹਰ ਕੀਤਾ ਸੀ, ਉਹਨਾਂ ਦੇ ਫਲੋਟ ਤੋੜੇ ਸੀ, ਤੇ ਸਿਟੀ ਦਾ ਜਿਹੜਾ ਮੇਅਰ ਸੀ ਉਹ ਐਡਵਰਡ ਕਾਚ ਸੀ ਉਸ ਵੇਲੇ। ਉਹਨੇ ਇਹ ਕਿਹਾ ਕਿ ਠੀਕ ਆ, ਸਾਨੂੰ ਟਾਈਮ ਦਿਓ। ਉਹਨਾਂ ਡਿਸਕਸ ਕਰਕੇ ਜਿਹੜੀਆਂ ਨਿਊਯਾਰਕ ਦੇ ਵਿੱਚ ਇੱਕ ਸਿਰਫ ਨੇਸ਼ਨ ਨੂੰ ਇੱਕੋ ਹੀ ਪਰੇਡ ਕੱਢਣ ਦਾ ਹੱਕ ਵਾ, ਜਿੱਦਾਂ ਇੰਡੀਆ ਇੰਡੀਪੈਂਡੈਂਸ ਡੇ ਇੱਕ ਪਰੇਡ ਕੱਢਦਾ, ਪਾਕਿਸਤਾਨ ਪਾਕਿਸਤਾਨ ਇੰਡੀਪੈਂਡੈਂਸ ਡੇ ਪਰੇਡ ਕੱਢਦਾ, ਇਸੇ ਤਰ੍ਹਾਂ ਜਿਹੜੇ ਸਿੱਖ ਨੇ ਇਹਨਾਂ ਨੂੰ ਸਾਨੂੰ ਇੱਥੇ ਨਿਊਯਾਰਕ ਸਿਟੀ ਦੇ ਵਿੱਚ ਅਧਿਕਾਰ ਦਿੱਤਾ ਜਾਂਦਾ ਆਪਣੀ ਸਿੱਖ ਡੇ ਪਰੇਡ ਕੱਢਣ ਦਾ, ਜਿਹੜੀ ਕਿ ਸੈਂਤੀਵੀਂ ਸਿੱਖ ਡੇ ਪਰੇਡ ਜਿਹੜੀ ਆ ਉਹ ਅਸ ਅ, ਜਿਹੜੀ ਛੱਬੀ ਅਪ੍ਰੈਲ ਨੂੰ ਇਸ ਸਾਲ ਦੋ ਹਜ਼ਾਰ ਪੱਚੀ ਵਿੱਚ ਕੱਢੀ ਗਈ ਹੈ। ਜਿੱਥੇ ਗੁਰਦੁਆਰਾ ਸਿੱਖ ਸੋਸਾਇਟੀ ਦੀ ਪ੍ਰਬੰਧਕ ਕਮੇਟੀ ਦਾ ਸਵਾਲ ਆ, ਇਸ ਗੁਰੂ ਘਰ ਦੇ ਵਿੱਚ ਕੋਈ ਵੀ ਆਉਂਦਾ, ਚਾਹੇ ਸੰਗਤੀ ਰੂਪ ਦੇ ਵਿੱਚ ਜਦੋਂ ਹੁੰਦਾ, ਹਰ ਇੱਕ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਮੈਂਬਰਸ਼ਿਪ ਦਾ ਹੱਕ ਵਾ ਅਕੋਰਡਿੰਗ ਟੂ the Gurdwara constitution ਦੇ ਮੁਤਾਬਕ, ਜਿਹੜਾ ਕਿ ਸਿੱਖ ਵਾ, ਜਿਹੜਾ ਦਸਤਾਰ ਬੰਨ੍ਹਦਾ, ਜਿਹੜਾ ਆਪਣੀ ਦਾੜ੍ਹੀ ਰੱਖਦਾ, ਭਾਵੇਂ ਜਿੱਦਾਂ ਮਰਜ਼ੀ ਆ, ਉਹ ਗੁਰੂ ਦਾ ਸਿੱਖ, ਉਹ ਇੱਥੇ ਨਤਮਸਤਕ ਹੁੰਦੇ ਆ। ਉਹਦੇ ਮੁਤਾਬਕ ਜਿਹੜੀ ਆ ਹਰ ਦੋ ਸਾਲ ਬਾਅਦ ਆ, ਜਿਹੜੀ ਤਿੰਨ ਸਾਲ ਬਾਅਦ ਆ, ਕਈ ਵਾਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਆ ਚੋਣ ਹੁੰਦੀ ਆ, ਚਾਹੇ ਉਹ ਸਰਬਸੰਮਤੀ ਨਾਲ ਹੋਵੇ, ਚਾਹੇ ਉਹ ਵੈਸੇ ਇਲੈਕਸ਼ਨ ਨਾਲ ਹੋਵੇ। ਇੱਥੇ ਪ੍ਰਬੰਧਕ ਕਮੇਟੀ, ਜਿਹੜੀ ਪ੍ਰਬੰਧਕ ਕਮੇਟੀ ਆ, ਇਸ ਗੁਰੂ ਘਰ ਦੇ ਵਿੱਚ ਸਿੱਖੀ ਦਾ ਪ੍ਰਚਾਰ, ਜਿੰਨੇ ਕੀਰਤਨੀਏ ਸਾਡੇ ਕੋਲ ਗਿਆਨੀ ਰਣਜੀਤ ਸਿੰਘ ਹੋਣੀਂ ਵੀ ਬੈਠੇ ਨੇ, ਸ਼ੁਰੂ ਤੋਂ ਲੈ ਕੇ ਮੇਰਾ ਖਿਆਲ ਵੀ ਦੋ ਹਜ਼ਾਰ ਜਦੋਂ ਗੁਰੂ ਘਰ ਅਗਨ ਭੇਟ ਹੋਇਆ, ਦੋ ਹਜ਼ਾਰ ਤਿੰਨ ਚ ਅਗਨ ਭੇਟ ਹੋਇਆ ਗੁਰੂ ਘਰ ਅੱਠ ਮਾਰਚ ਦੋ ਹਜ਼ਾਰ ਤਿੰਨ ਨੂੰ। ਉਸ ਤੋਂ ਪਹਿਲਾਂ ਵੀ ਇਹ ਬੱਚਿਆਂ ਨੂੰ ਇੱਥੇ ਕੀਰਤਨ ਦੀ ਸੇਵਾ ਕਰਾਉਂਦੇ ਸੀ। ਹੁਣ ਵੀ ਜਿੰਨੇ ਕੀਰਤਨ ਦੇ ਬੱਚੇ ਸਿੱਖਦੇ ਨੇ, ਸਾਡੇ ਕੋਲ ਸਪੈਸ਼ਲ ਸਾਡੇ ਕੋਲ ਟੀਚਰ ਨੇ। ਸਾਡੇ ਸਕੂਲ ਦੇ ਘਰ ਵਿੱਚ ਕਲਾਸਾਂ ਲੱਗਦੀਆਂ, ਜਿਹੜੀਆਂ ਕਿ ਰੈਗੂਲਰਲੀ ਵੀ ਲੱਗਦੀ ਆ। ਗੁਰੂ ਘਰ ਦੇ ਵਿੱਚ ਇੱਕ ਬੱਚਿਆਂ ਦਾ ਸਮਰ ਕੈਂਪ ਲੱਗਦਾ, ਜਦੋਂ ਕਿ ਸਾਰੇ ਬੱਚਿਆਂ ਨੂੰ ਛੁੱਟੀਆਂ ਮਿਲਦੀਆਂ। ਉਸ ਕੈਂਪ ਦੇ ਵਿੱਚ ਵੀ ਜਿਹੜਾ ਗੁਰਬਾਣੀ ਬੱਚਿਆਂ ਨੂੰ ਸਿਖਾਈ ਜਾਂਦੀ ਆ, ਪੰਜਾਬੀ ਸਿਖਾਈ ਜਾਂਦੀ ਆ, ਸੱਭਿਆਚਾਰ ਦੇ ਨਾਲ ਆਪਣੇ ਨਾਲ ਜੋੜਿਆ ਜਾਂਦਾ। ਮੈਂ ਸਮਝਦਾ ਕਿ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਵਾ, ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਹੋਂਦ ਦੇ ਵਿੱਚ ਲੈ ਕੇ ਕਰਦੀ ਆ। ਇਹਦੇ ਨਾਲ ਦੀ ਨਾਲ ਜਿੰਨੇ ਵੀ ਸਾਡੇ ਪ੍ਰੋਗਰਾਮ ਨੇ, ਜਿਸ ਤਰ੍ਹਾਂ ਕਿ ਪਿੱਛੇ ਇੱਕ ਸਾਡੇ ਕੋਲ ਕੇਸ ਆਇਆ, ਹਾਲਾਂਕਿ ਸਾਡੇ ਕੋਲ ਫੰਡ ਹੈ ਨਹੀਂ ਗੇ, ਪਰ ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹਾ ਫੰਡ ਹੋਵੇ ਜਿਹੜਾ ਗਰੀਬ ਬੱਚਾ ਨਹੀਂ ਪੜ੍ਹ ਸਕਦਾ। ਕਿ ਇੱਕ ਲੜਕੀ ਸੀ, ਉਹਦੇ ਫਾਦਰ ਦੀ ਡੈਥ ਹੋ ਗਈ, ਸਾਡੇ ਕੋਲ ਇੱਥੇ ਅਪਰੋਚ ਕੀਤੀ, ਬੱਚੀ ਜਿਹੜੀ ਉਹ ਮੈਡੀਕਲ ਕਰਨ ਲਈ ਸੀ, ਉਹਨੂੰ ਵੀਹ ਹਜ਼ਾਰ ਫੰਡ ਦੀ ਲੋੜ ਸੀ ਤੇ ਗੁਰਦੁਆਰਾ ਸਿੱਖ ਸੋਸਾਇਟੀ ਨੇ ਉਹ ਕਹਿੰਦੇ ਸਾਨੂੰ ਲੋਨ ਦੇ ਦਿਓ, ਸਾਨੂੰ ਲੋਨ ਬਾਅਦ ਚ ਮਿਲਣਾ। ਕਿ ਤਿੰਨ ਸਾਲ ਹੋ ਗਏ। ਉਹ ਬੱਚੀ ਨੂੰ ਵੀਹ ਹਜ਼ਾਰ ਡਾਲਰ ਜਿਹੜਾ ਗੁਰਦੁਆਰਾ ਸਿੱਖ ਸੋਸਾਇਟੀ ਨੇ, ਤਾਂ ਕਿ ਉਹਦਾ ਜੇ ਫਾਦਰ ਉਹਦੇ ਸਿਰ ਤੇ ਨਹੀਂ ਹੈਗਾ ਤੇ ਬੱਚੀ ਆਪਣੀ ਮੈਡੀਕਲ ਤੋਂ ਨਾ ਰਹਿ ਜਾਵੇ, ਉਹ ਬੱਚੀ ਨੂੰ ਵੀਹ ਹਜ਼ਾਰ ਡਾਲਰ ਜਿਹੜਾ ਵਾ ਉਹਦੀ ਟਿਊਸ਼ਨ ਫੀਸ ਦਿੱਤੀ ਆ। ਅਜੇ ਪਤਾ ਨਹੀਂ ਬੱਚੀ ਕਦੋਂ ਡਾਕਟਰ ਬਣ ਕੇ ਆਉਂਦੀ, ਅਜੇ ਉਹਦਾ ਸਾਲ ਰਹਿੰਦਾ, ਅਜੇ ਉਦੋਂ ਪੈਸੇ ਉਹ ਉਹ ਜਦੋਂ ਕਿ ਹਰ ਹਰ ਕੋਈ ਬੱਚਾ ਇਹ ਚਾਹੁੰਦਾ ਕਿ ਜੇ ਮੇਰੀ ਗੁਰੂ ਘਰ ਚੋਂ ਕਿਸੇ ਨੇ ਕੋਈ ਸਪੋਰਟ ਕੀਤੀ ਹੈ ਨਾ, ਤੇ ਮੈਂ ਉਹਨੂੰ ਪੇ ਬੈਕ ਕਰਾਂ, ਕਿਉਂਕਿ ਜਿੱਥੇ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹ ਸਿਰਫ ਅਸੀਂ ਗੁਰੂ ਘਰਾਂ ਦੇ ਵਿੱਚ ਕੀਰਤਨ ਕਰਵਾ ਲਿਆ ਜਾਂ ਅਸੀਂ ਲੰਗਰ ਛਕਾ ਲਿਆ, ਇੱਥੋਂ ਤੱਕ ਸੀਮਤ ਨਹੀਂ ਗੀ। ਕਿਉਂਕਿ ਜਿਸ ਕੰਟਰੀ ਦੇ ਵਿੱਚ ਅਸੀਂ ਰਹਿੰਦੇ ਹਾਂ, ਉਸ ਕੰਟਰੀ ਦੇ ਵਿੱਚ ਸਾਨੂੰ ਆਪਣਾ ਨਾਲ ਦੀ ਨਾਲ ਪੋਲੀਟਿਕਸ ਦੇ ਵਿੱਚ ਵੀ, ਆਪਣਾ ਇੱਥੋਂ ਦੀ ਅਮਰੀਕਨ ਪੋਲੀਟਿਕਸ ਦੇ ਵਿੱਚ ਵੀ ਸਟੈਪ ਕਰਨਾ ਪੈਂਦਾ, ਜਿਹਦੀ ਵਜ੍ਹਾ ਨਾਲ ਮੈਂ ਕਹਿੰਦਾ ਵੀ ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਸਿੱਖ ਸੋਸਾਇਟੀ ਦੀ ਬਦੌਲਤ ਦਾਸ ਦਾ ਸੱਤਵਾਂ ਸਾਲ ਆ Human Right Commissioner New York City ਦੇ ਵਿੱਚ, ਕਿਉਂਕਿ ਸਿੱਖਾਂ ਦੇ ਇਹ ਸਿੱਖਾਂ ਨੇ ਮੈਨੂੰ ਭੇਜਿਆ ਉੱਥੇ, ਸਿੱਖਾਂ ਦੀ ਆਇਡੈਂਟੀਟੀ ਆ ਉੱਥੇ। ਤੇ ਉਹਦੇ ਨਾਲ ਇਹ ਆ ਵੀ ਜਿੰਨੇ ਸਾਡੇ ਸਿੱਖਾਂ ਦੇ ਕਾਰਜ ਹੁੰਦੇ ਨੇ, ਹੁਣ ਐਰਕੀ ਜਿੱਦਾਂ ਕਿ ਅੱਜ ਢਿੱਲੋਂ ਸਾਹਿਬ ਸਟੇਜ ਤੋਂ ਵੀ ਬੋਲੇ ਨੇ ਵੀ ਕਿੰਨੀ ਵਾਰੀ ਅਸੀਂ ਆਪਣੇ ਜਿਹੜੀ ਵਿਸਾਖੀ ਦਾ ਸਿਟੀ ਹਾਲ ਹੋਵੇ, ਚਾਹੇ ਉਹ ਗ੍ਰੇਸੀ ਮੈਂਸ਼ਨ ਹੋਵੇ, ਚਾਹੇ ਉਹ ਬੋਰੋ ਪ੍ਰੈਜ਼ੀਡੈਂਟ ਦਾ ਆਫਿਸ ਹੋਵੇ, ਕਿਉਂਕਿ ਸਿੱਖਾਂ ਦੀ ਨਿਊਯਾਰਕ ਦੇ ਵਿੱਚ ਪਛਾਣ ਵਾ। ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ, ਮੈਂ ਜਿਹਦਾ ਮੁੱਖ ਸੇਵਾਦਾਰ ਜਿਹੜਾ ਉਹ ਸਾਡੇ ਭਾਈ ਦਵਿੰਦਰ ਸਿੰਘ ਬੋਪਾਰਾਏ ਆ, ਹਰਬੰਸ ਸਿੰਘ ਢਿੱਲੋਂ ਜਿਹੜੇ ਆ ਇਹ ਕੋਆਰਡੀਨੇਟਰ ਨੇ, ਦਾਸ ਵੀ ਕੋਆਰਡੀਨੇਟਰ ਆ, ਇਹ ਇਲੈਕਸ਼ਨ ਕਮਿਸ਼ਨਰ ਵੀ ਨੇ, ਇਹ ਦੀਦਾਰ ਸਿੰਘ ਚੀਮਾ ਇਹ ਵੀ ਇਲੈਕਸ਼ਨ ਕਮਿਸ਼ਨਰ ਨੇ। ਪਰ ਜਿਹੜੀ ਕਮੇਟੀ ਹੈ ਨਾ, ਉਹ ਬੜੀ ਰਲ ਮਿਲ ਕੇ ਚੱਲਦੀ ਆ ਤੇ ਕੰਮ ਜਿਹੜੇ ਆ ਸਿੱਖੀ ਦੇ ਕਾਰਜਾਂ ਵਾਸਤੇ ਪੰਥ ਦੇ। ਦੂਸਰਾ, ਇਸ ਗੁਰੂ ਘਰ ਨੂੰ ਜਿੰਨੀਆਂ ਵੀ ਪੰਥਕ ਜਥੇਬੰਦੀਆਂ ਵਾ, ਇਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ। ਇਹ ਹਰ ਇੱਕ ਪੰਥਕ ਜਥੇਬੰਦੀ ਆਪਣੇ ਕਾਰਜ ਕਰਦੀ ਆ। ਗੁਰਦੁਆਰਾ ਸਿੱਖ ਸੋਸਾਇਟੀ ਦੀ ਸੰਗਤ ਜਿਹੜੀ ਆ ਉਹ ਸ਼ਮੂਲੀਅਤ ਜਾ ਕੇ ਕਰਦੀ, ਜਿਸ ਤਰ੍ਹਾਂ ਕਿ ਅੱਜ ਦਸਤਾਰ ਕੰਪੀਟੀਸ਼ਨ ਹੋਣ ਡਿਆ। ਹੁਣ ਵੇਖੋ, ਦਸਤਾਰ ਕੰਪੀਟੀਸ਼ਨ ਤੇ ਜਿਹੜੇ ਗੁਰੂ ਗੋਬਿੰਦ ਸਿੰਘ ਸਰਕਲ ਸਟੱਡੀ ਵਾਲੇ ਕਰਨ ਡਏ ਨੇ, ਪਰ ਜਿਹੜੀਆਂ ਦਸਤਾਰਾਂ ਵਾ ਉਹ ਗੁਰਦੁਆਰਾ ਸਿੱਖ ਸੋਸਾਇਟੀ ਵੱਲੋਂ ਦਿੱਤੀਆਂ ਜਾਣੀਆਂ। ਅਸੀਂ ਕੋਈ ਵੀ ਆਰਗੇਨਾਈਜੇਸ਼ਨ ਆ ਸਾਡੀ, ਕੋਈ ਵੀ ਕਿਸੇ ਤਰ੍ਹਾਂ ਦੀ ਵੀ, ਉਹ ਜਦੋਂ ਕੋਈ ਕੰਮ ਕਰਦੀ ਆ, ਅਸੀਂ ਉਹਦਾ ਉਤਸ਼ਾਹ ਕਰਦੇ ਵੀ ਉਤਸ਼ਾਹ ਕਰੇ। ਆ ਮੇਰੇ ਮੀਡੀਆ ਵਾਲੇ ਵੀਰ ਬੈਠੇ ਨੇ, ਬਲਵਿੰਦਰ ਸਿੰਘ ਬਾਜਵਾ ਬੈਠੇ ਨੇ, ਪ੍ਰਦੀਪ ਜੀ ਬੈਠੇ ਨੇ, ਗੁਰਮੀਤ ਜੀ ਬੈਠੇ ਨੇ, ਜਿੰਨੇ ਵੀ ਇਹ ਮੀਡੀਆ ਵਾਲੇ ਵੀਰ ਨੇ ਜਾਂ ਜਿਹੜੇ ਅੱਜ ਇੱਥੇ ਐਬਸੈਂਟ ਵੀ ਨੇ, ਜਿਹਦੇ ਚ ਜਸ ਪੰਜਾਬੀ ਵੀ ਆ, ਮਹਾਂ ਪੰਜਾਬ ਵੀ ਆ, ਜਿਹੜੇ ਜਿੰਨੇ ਵੀ ਹੈ ਨੇ ਸਾਡੇ।
ਉਹ ਗੁਰਦੁਆਰਾ ਸਿੱਖ ਸੋਸਾਇਟੀ ਨੂੰ ਆਪਣੇ ਤੌਰ ਤੇ ਪਹਿਲੇ ਦਾ ਆਧਾਰ ਤੇ ਆਪਣੇ ਆਪ ਹੀ ਉਹਨਾਂ ਦੇ ਮਨਾਂ 'ਚ ਹਮਦਰਦੀ ਆ, ਚਾਹੇ ਅਸੀਂ ਇਹਨਾਂ ਨੂੰ ਹਾਇਰ ਕਰੀਏ ਚਾਹੇ ਨਾ ਕਰੀਏ, ਨਾ ਹੀ ਇਹਨਾਂ ਨੂੰ ਵਿਚਾਰੇ ਆਪਣੇ ਆਪ ਹੀ ਸੇਵਾ, ਫ੍ਰੀ ਸੇਵਾ ਆ ਕੇ ਜਿੰਨੀ ਇਹ ਕਰ ਸਕਦੇ ਨੇ। ਉਹ ਸਾਡਾ ਕੋਈ ਇੱਥੇ ਦਿਹਾੜਾ ਹੁੰਦਾ, ਕਿਉਂਕਿ ਇਹ ਗੁਰੂ ਘਰ ਦੀ ਇੱਕ ਹੋਰ ਵਿਲੱਖਣਤਾ, ਇੱਥੇ ਜਿੰਨੇ ਵੀ ਗੁਰੂ ਸਾਹਿਬ ਨੇ ਜਾਂ ਜਿੰਨੇ ਵੀ ਭਗਤ ਨੇ, ਉਹਨਾਂ ਦੇ ਗੁਰਪੁਰਬ ਜ਼ਰੂਰ ਮਨਾਏ ਜਾਂਦੇ ਨੇ। ਦਸਾਂ ਗੁਰੂਆਂ ਦੇ ਜਿਹੜੇ ਆ ਗੁਰਪੁਰਬ ਜਿਹੜੇ ਆ, ਉਹ ਹੰਡਰਡ ਪਰਸੈਂਟ ਜਿਹੜੇ ਆ ਕਿਸ ਦਿਨ ਵੀ ਆਉਂਦੇ ਨੇ, ਸਵੇਰ ਨੂੰ ਫੁੱਲਾਂ ਦੀ ਵਰਖਾ ਹੁੰਦੀ, ਸੰਗਤ ਨੂੰ ਨਾਲ ਜੋੜਦੇ ਨੇ। ਜਿੰਨੇ ਸਾਡੇ ਭੁਜੰਗੀ ਨੇ, ਜਿਹੜੇ ਗੱਤਕੇ, ਗੱਤਕਾ ਵਾ, ਜਿਹੜਾ ਮਾਰਸ਼ਲ ਆਰਟ ਵਾ, ਉਹ ਵੀ ਗੁਰੂ ਘਰ ਦੇ ਵਿੱਚ ਜਿਹੜਾ ਸਿਖਾਇਆ ਜਾਂਦਾ, ਉਹ ਵੀ ਸਾਡੀਆਂ ਜਿਹੜੇ ਬੱਚੇ ਬੱਚੀਆਂ ਕੰਪੀਟੀਸ਼ਨ 'ਚ ਜਾਂਦੇ ਨੇ, ਸਾਨੂੰ ਖੁਸ਼ੀ ਹੁੰਦੀ ਹੈ। ਫਿਰ ਇੱਥੇ ਸਾਡੇ ਐਜੂਕੇਸ਼ਨ ਵਾਸਤੇ ਜਿੱਥੇ ਅਸੀਂ ਆਪਣੀ ਰਿਲੀਜੀਅਸ ਐਜੂਕੇਸ਼ਨ ਦਿੰਦੇ ਹਾਂ, ਉਹਦੇ ਨਾਲ ਜਿਹੜੇ ਸਾਡੇ ਕੋਲ ਸਪੈਸ਼ਲ ਪ੍ਰਿੰਸੀਪਲ ਜਿਹੜੇ ਨੇ ਭਾਈ ਰੇਸ਼ਮ ਸਿੰਘ ਜੀ, ਉਹ ਇੱਕ ਸਕੂਲ ਦੇ ਵਿੱਚ ਪ੍ਰਿੰਸੀਪਲ ਤੌਰ ਤੇ ਵੀ ਉਹਨਾਂ ਨੇ ਆਪਣੀ ਬੜੀ ਜੌਬ ਕੀਤੀ ਆ, ਮੈਥ ਟੀਚਰ ਦੇ ਤੌਰ ਤੇ ਵੀ ਜੌਬ ਕੀਤੀ ਆ, ਅਜੇ ਵੀ ਕਰਨ ਡਏ ਨੇ। ਉਹਨਾਂ ਦਾ ਸਦਕਾ ਜਦੋਂ ਸਾਡੇ ਕੋਲ ਈ ਐਸ ਐਲ ਦੀਆਂ ਕਲਾਸਾਂ, ਜਦੋਂ ਬੱਚੇ ਨੇ ਕਾਲਜ ਦੇ ਵਿੱਚ ਐਡਮਿਸ਼ਨ ਲੈਣੀ ਹੁੰਦੀ ਹੈ ਨਾ, ਤਾਂ ਉਹਨੂੰ ਆਪਣੇ ਨੰਬਰ ਲੈਣੇ ਪੈਂਦੇ ਈ ਐਸ ਐਲ ਚੋਂ। ਸਾਨੂੰ ਨਿਊਯਾਰਕ ਸਿਟੀ ਜਿਹੜੀ ਆ ਕਲਾਸਾਂ ਜਿਹੜੀਆਂ ਫ੍ਰੀ ਐਟ ਕੋਸਟ ਉਹ ਉਹ ਦਿੰਦੀ ਆ, ਪਰ ਉਹ ਨਾਲ ਇੱਥੇ ਬੱਚੇ ਜਿਹੜੇ ਸਾਡੇ ਕੋਲ ਆਉਂਦੇ ਨੇ, ਟੀਚਰ ਸਾਡੇ ਕੋਲ ਇਹਨਾਂ ਦੀਆਂ ਯੂਨੀਵਰਸਿਟੀਆਂ ਦੇ ਆਉਂਦੇ ਨੇ। ਪਰ ਅਸੀਂ ਮਤਲਬ ਕਿ ਜੋ ਮੈਂ ਸਮਝਦਾ ਕਿ ਜਿੰਨੇ ਸਾਡੇ ਵੀ ਇਸ ਸਿੱਖ ਸੋਸਾਇਟੀ ਨੂੰ ਬਿਲੋਂਗ ਕਰਦੇ ਨੇ, ਚਾਹੇ ਉਹ ਕਮੇਟੀ 'ਚ ਹੈ ਨੇ ਚਾਹੇ ਉਹ ਕਮੇਟੀ 'ਚ ਨਹੀਂ ਹੈ, ਪਰ ਸਿੱਖ ਸੋਸਾਇਟੀ ਵਾਸਤੇ ਸਾਰਿਆਂ ਦੇ ਮਨਾਂ 'ਚ ਹਮਦਰਦੀ ਆ ਕਿ ਇਹ ਇੱਕ ਪੰਥਕ ਸਟੇਜ ਆ, ਇਹ ਇੱਕ ਜਿੱਥੋਂ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਦਿੱਤੀਆਂ ਜਾਂਦੀਆਂ। ਇੱਥੇ ਲੰਗਰ ਦੀ ਪ੍ਰਥਾ ਮੇਰੇ ਸਵੇਰੇ ਪੰਜ ਵਜੇ ਚਾਰ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਚੱਲਦੀ ਆ, ਕੋਈ ਰਾਤ ਨੂੰ ਆ ਜਾਵੇ। ਦੂਜੀ ਗੱਲ, ਕੋਈ ਜੇ ਐਫ ਕੇ ਦੇ ਉੱਤੇ ਦਾ ਜਿਹਦਾ ਕੋਈ ਟਿਕਾਣਾ ਨਹੀਂਗਾ, ਉਹ ਰਾਤ ਨੂੰ ਗੁਰੂ ਘਰ ਦੇ ਆਉਂਦਾ, ਸਾਡਾ ਸਿਕਿਉਰਿਟੀ ਗਾਰਡ ਮੂਹਰੇ ਬੈਠਾ ਹੁੰਦਾ, ਉਹ ਅੰਦਰ ਉਹਨੂੰ ਲਾਉਂਦਾ ਰਾਤ ਨੂੰ, ਉਹ ਭਾਵੇਂ ਦੋ ਚਾਰ ਦਿਨ ਵਾਸਤੇ ਉਹ ਆਪੋ ਆਪਣੇ ਡੈਸਟੀਨੇਸ਼ਨ ਤੇ ਪੁੱਜਦੇ ਆ। ਕਿਉਂਕਿ ਇਹ ਚੀਜ਼ਾਂ ਅਸੀਂ ਆਪ ਖੁਦ ਵੇਖੀਆਂ, ਸਾਡੇ ਨਾਲ ਵਾਪਰੀਆਂ। ਅਸੀਂ ਇਸ ਕੰਟਰੀ 'ਚ ਤਰਤਾਲੀ ਚੁਤਾਲੀ ਸਾਲ ਪਹਿਲਾਂ ਦੇ ਆਏ ਹਾਂ ਤੇ ਉਹ ਇਹ ਸਾਡੇ ਨਾਲ ਵਾਪਰੀਆਂ, ਸਾਨੂੰ ਪਤਾ ਵੀ ਅਸੀਂ ਕਿੱਦਾਂ ਇਸ ਕੰਟਰੀ 'ਚ ਆਏ ਹਾਂ ਤੇ ਕਿਸ ਤਰ੍ਹਾਂ ਅਸੀਂ ਕਿਸੇ ਦਾ ਸਤਿਕਾਰ ਕਰਨਾ ਤੇ ਕਿੱਦਾਂ ਕਰਨਾ। ਜਿਹੜੇ ਬੰਦੇ ਮੇਰੇ ਵੀਰ ਭੈਣ ਸਿੱਧੇ ਕਈ ਵਾਰੀ ਮੇਰੇ ਮੂੰਹੋਂ ਨਿਕਲ ਜਾਂਦਾ ਵੀ ਉਹ ਗ੍ਰੀਨ ਕਾਰਡ ਲੈ ਕੇ ਜਾਂ ਕੀ ਆਏ ਨੇ, ਸਾਨੂੰ ਉਸ ਟਾਈਮ ਜਦੋਂ ਅਸੀਂ ਆਏ ਹਾਂ ਉਨਾਸੀ ਦੇ ਵਿੱਚ, ਸਾਨੂੰ ਬੜਾ ਫੇਸ ਕਰਨਾ ਪਿਆ। ਸਾਨੂੰ ਜਿਹੜੇ ਲੀਗਲ ਬੰਦੇ ਸੀਗੇ ਉਹ ਇਲੀਗਲ ਬੰਦਿਆਂ ਨੂੰ ਲਾਈਕ ਨਹੀਂ ਕਰਦੇ ਇੱਥੇ, ਪਰ ਅਸੀਂ ਫੇਰ ਵੀ ਉਸ ਟਾਈਮ ਜਿਹੜੇ ਅੱਜ ਦੇ ਆਉਂਦੇ ਨੇ, ਇਹ ਤੇ ਆਪੋ ਆਪਣੇ ਭੰਗੜੇ ਪਾਉਂਦੇ ਨੇ, ਉਹ ਕਰਦੇ ਨੇ, ਅਸੀਂ ਆਪਣੀ ਦਿਨ ਕੱਢੀ ਕਰਦੇ ਸੀ ਤੇ ਆਪਣੀ ਰੋਜੀ ਕਮਾਉਂਦੇ ਸੀ ਤਾਂ ਕਿ ਅਸੀਂ ਆਪਣੀ ਕਮਿਊਨਿਟੀ ਨੂੰ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਪਹੁੰਚਾ ਸਕੀਏ, ਅਸੀਂ ਵੱਧ ਤੋਂ ਵੱਧ ਆਪਣੇ ਕਮਿਊਨਿਟੀ ਦਾ ਜਿਹੜਾ ਫੈਸਲਾ ਕਰ ਸਕੀਏ ਉਹਦਾ ਕਰ ਸਕੀਏ। ਹੁਣ ਸਾਨੂੰ ਖੁਸ਼ੀ ਆ ਕਿ ਇਸ ਕੰਟਰੀ ਦੇ ਵਿੱਚ ਆਏ ਆ, ਸਾਡੇ ਬੱਚੇ ਪੜ੍ਹੇ ਲਿਖੇ ਨੇ, ਪਰਮਾਤਮਾ ਨੇ ਬਖਸ਼ਿਸ਼ ਕੀਤੀ। ਸਾਰੀ ਕਮਿਊਨਿਟੀ ਮੋਸਟਲੀ ਨੱਬੇ ਪਰਸੈਂਟ ਦੇ ਨੇ ਜਿਨ੍ਹਾਂ ਦੇ ਬੱਚੇ ਪੜ੍ਹੇ ਲਿਖੇ ਨੇ, ਜਿਹੜੇ ਅੱਜ ਉਹ ਸਾਡੀਆਂ ਸੇਵਾਵਾਂ ਨਿਭਾ ਰਹੇ ਨੇ। ਕੋਈ ਡਾਕਟਰੀ ਦੀ ਸੇਵਾਵਾਂ ਨਿਭਾਉਣ ਡਿਆ, ਕੋਈ ਕਿਸੇ ਫੀਲਡ ਦੇ ਵਿੱਚ ਐਨ ਵਾਈ ਪੀ ਡੀ 'ਚ ਨਿਭਾਉਣ ਡਿਆ, ਕੋਈ ਕਿੱਥੇ ਨਿਭਾਉਣ ਡਿਆ। ਇਹ ਗੁਰਦੁਆਰਾ ਸਿੱਖ ਸੋਸਾਇਟੀ ਦੀ ਹੋਂਦ ਵਾ ਤੇ ਮੈਂ ਉਚੇਚੇ ਤੌਰ ਤੇ ਸਵਰਨ ਸਿੰਘ ਜੀ, ਤੁਹਾਡਾ ਵੀ ਬਹੁਤ ਧੰਨਵਾਦ ਕਰਦਾ ਕਿ ਤੁਹਾਨੂੰ ਮੈਂ ਇੱਕ ਵਾਰੀ ਰਾਇਲ ਪੈਲੇਸ ਵਿੱਚ ਮਿਲਿਆ ਸੀ ਜਦੋਂ ਤੁਸੀਂ ਆਏ ਸੀ, ਪ੍ਰੋਗਰਾਮ ਰੱਖਿਆ ਸੀ ਇੱਥੇ, ਤੇ ਉਹ ਤੁਸੀਂ ਵੀ ਜਿਹੜੀ ਆਪਾਂ ਬੜੀ ਸੇਵਾ ਕਰਦੇ ਜੇ, ਪੰਜਾਬੀਆਂ ਦੀ ਆਵਾਜ਼ ਨੂੰ ਬੁਲੰਦ ਕਰਦੇ ਜੇ, ਤੇ ਤੁਹਾਡਾ ਵੀ ਬਹੁਤ ਬਹੁਤ ਧੰਨ- ਧੰਨਵਾਦ। ਤੁਸੀਂ ਅੱਜ ਗੁਰਦੁਆਰਾ ਸਿੱਖ ਸੋਸਾਇਟੀ ਦੇ ਵਿੱਚ ਪਹੁੰਚੇ ਜੇ, ਤੁਹਾਨੂੰ ਜੀ ਆਇਆਂ ਕਹਿੰਦੇ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।